ਜਦੋਂ ਯਹਵਾ ਪਰਮੇਸ਼ੁਰ ਸਾਮੂ엘 ਨੂੰ ਆਵਾਜ਼ ਮਾਰਦਾ ਆ ਪਹਿਲੇ ਤਿੰਨ ਵਾਰ ਪਹਿਲੇ ਪ੍ਰਿਮੇ ਤਰੇ ਵੋਲਤੇ ਤੇ ਸਾਮੂ엘 ਦੌੜ ਕੇ ਇਲੀ ਯਾਜਕ ਦੇ ਕੋਲ ਜਾਂਦਾ ਆ ਸਾਮੂ엘 ਇਹ ਆਪਣੇ ਅਸੀਸ ਵੀ ਇਲੀ ਆਵਾਜ਼ ਹੀ ਰਿਹਾ ਉਹ ਸੁਬੀਤੋ ਦਾ ਇਲੀ ਕਿਉਂ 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 ਕਿ ਪਰਮੇਸ਼ੁਰ ਇਲੀ ਦੀ ਆਵਾਜ਼ ਦੇ ਵਿੱਚ ਸਾਮੂ엘 ਨੂੰ ਬੁਲਾ ਰਿਹਾ ਸੀ ਇੱਕ ਬੜੀ ਭੀੜ ਦੇ ਵਿੱਚ ਇਮੇਜੋਨਾ ਫੋਲਾ ਤੁਹਾਡੇ ਮਾਤਾ ਪਿਤਾ ਇਵਨ ਤੁਹਾਡਾ ਪਾਸਟ ਤੁਹਾਨੂੰ ਆਵਾਜ਼ ਲਗਾਵੇ ਤੁਸੀਂ ਉਹਦੀ ਆਵਾਜ਼ ਸੁਣ ਕੇ ਪਹਿਚਾਨ ਜਾਵੋਗੇ ਸੈਮੂਅਲ ਦੁਆਰਾ ਦੁਆਰਾ ਏਲੀ ਦੇ ਕੋਲ ਕਿਉਂ ਜਾ ਰਿਹਾ ਸੀ ਕਿਉਂਕਿ ਪਰਮੇਸ਼ਵਰ ਏਲੀ ਦੀ ਆਵਾਜ਼ ਦੇ ਵਿੱਚ ਸੈਮੂਅਲ ਨੂੰ ਬੁਲਾ ਰਿਹਾ ਸੀ Il motivo per cui Samuele si stava recando per tre volte da Eli Questo è perché il Signore utilizzava per mezzo della voce di Eli Stava chiamando Samuele eh Samuel E finché Eli non ha insegnato a Samuele che Dio è quello che Questo Samuele non fu in grado di capirlo Per molti vita ਸੋਨੇਲੇ ਵਿਤੇ ਤੁਹਾਨੂੰ ਇੱਕ ਵਾਰੀ ਨਹੀਂ ਮੈਨੀ ਟਾਈਮ ਆਵਾਜ਼ ਮਾਰਦਾ ਆ ਸਿਨੀਓਰੇ ਵੀ ਖਿਆ ਮਾਨੂੰ ਤੁਹਾਨੂੰ ਬੁਲਾਉਂਦਾ ਆ ਨੋ ਨੋ ਨਾ ਵੋਲਤਾ ਮਾ ਟਾਂਤੇ ਵੋਲਤਾ ਵੀ ਖਿਆ ਕਿਉਂ ਕਿ ਕਿਉਂਕਿ ਤੁਸੀਂ ਇੱਕ ਏਲੀ ਦੀ ਅਗਵਾਈ ਦੇ ਵਿੱਚ ਨਹੀਂ ਆ ਤੁਸੀਂ ਇੱਕ ਅਗਵਾਈ ਦੇ نیچے ਨਹੀਂ ਆ ਪਰ ਮੈਂ ਖੁਦ ਵੀ ਆਵਾਜ਼ ਲਗਾ ਰਿਹਾ ਫਿਰ ਵੀ ਸਾਨੂੰ ਪਛਾਣ ਨਹੀਂ ਆ ਰਹੀ ਸਿਨੀਓਰੇ ਸੈਸੋ ਚੀਸਟਾ ਚਾਮਾਂਡੋ ਮਾ ਨੋਨ ਰੀਊਸ਼ੀਆਮੋ ਰਿਕੋਨੋਸ਼ੇਰਲੋ ਹਲੇਲੂਇਆ ਹਲੇਲੂਇਆ ਤੇ ਫਿਰ ਏਲੀ ਨੇ ਦੱਸਿਆ ਸਮੂ엘 ਨੂੰ ਕਿ ਨਹੀਂ ਇਹਨੂੰ ਪਰਮੇਸ਼ਵਰ ਬੁਲਾ ਰਿਹਾ ਹੈ ਇੱਕ ਪਵਨ ਦੇ ਨਾਲ ਜੁੜੇ ਰਹਿਣਾ ਇੱਕ ਸੇਵਕ ਦੇ ਨਾਲ ਜੁੜੇ ਰਹਿਣਾ ਤੁਹਾਡੀ ਅਗਵਾਈ ਕਰਦਾ ਹੈ ਤੁਹਾਨੂੰ ਹਰ ਹਿੱਸੇ ਵਿੱਚ ਗਾਈਡ ਕਰਦਾ ਹੈ ਆਮਨ ਖੁਦਾ ਤੈਨੂੰ ਆਵਾਜ਼ ਵੀ ਮਾਰੇਗਾ ਤੁਸੀਂ ਸਮਝ ਨਹੀਂ ਪਾਓਗੇ ਅਦਰਮੈਂਟੀ ਸਿਨੋਰੇ ਵੀ ਚਾਮੇਰਾ ਦਿਓ ਵੀ ਚਾਮੇਰਾ ਕੋਈ ਨੋ ਰੁਸ਼ੀਰੇ ਲੁਸ਼ੀਰੇ ਤੇ ਅਰੀ ਕੋਨੋਸਕੋ ਤੁਸੀਂ ਆਪਣੀ ਬੁਲਾਹਟ ਆਪਣੀ ਕਾਲਿੰਗ ਨੂੰ ਵੀ ਸਮਝ ਨਹੀਂ ਪਾਓਗੇ ਨੋ ਰੁਸ਼ੀਰੇ ਤੇ ਨੀ ਮੈਨੋ ਰਿਕੋਨੋਸੇਰਲਾ ਵੋਸਟਰਾ ਚਾਮਾਤਾ ਕਾ ਦੀ ਕੁਆਲੇ ਸਿਤੇ ਚਾਮਾਤਾ ਤੈਨੂੰ ਲੋੜ ਪਵੇਗੀ ਕਿ ਐਲੀ ਦੀ ਜਿਹੜਾ ਤੈਨੂੰ ਦੱਸਿਆ ਕਿ ਪਰਮੇਸ਼ਵਰ ਤੈਨੂੰ ਬੁਲਾ ਰਿਹਾ ਹੈ ਅਬ ਤੇ ਵੀ ਜ਼ੋ ਨਿਓ ਕਿ ਐਲੀ ਵੀ ਦੀ ਕਾ ਕਿ ਸਿਨੋਰੇ ਕਿ ਤੁਸਸ ਚਾਮੇਰਾ